ਮੋਗੇ ਦੇ ਕਸਬਾ ਬਾਘਾ ਪੁਰਾਣਾ ਦੇ ਵਿੱਚ ਕੁਝ ਲੋਕਾਂ ਵੱਲੋਂ 17 ਸਾਲਾ ਨਾਬਾਲਗ ਲੜਕੀ ਨੂੰ ਅਗਵਾ ਕਰਕੇ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਪੀੜਤ ਲੜਕੀ ਦੁਕਾਨ ਤੇ ਰਾਸ਼ਨ ਖਰੀਦਣ ਗਈ ਸੀ, ਜਿਸ ਤੋਂ ਬਾਅਦ ਮੁਲਜ਼ਮਾਂ ਨੇ ਉਸ ਨੂੰ ਜਬਰਨ ਆਪਣੇ ਨਾਲ ਲੈ ਗਏ ਅਤੇ ਉਸ ਦੇ ਨਾਲ ਜ਼ਬਰ ਜਨਾਹ ਕੀਤਾ। ਇੱਥੇ ਹੀ ਹੈਵਾਨੀਅਤ ਦੀ ਬਸ ਨਹੀਂ ਹੁੰਦੀ, ਉਸ ਨੂੰ ਜ਼ਖਮੀ ਹਾਲਤ ਵਿੱਚ ਉਸ ਦੇ ਘਰ ਕੋਲ ਸੁੱਟ ਕੇ ਫਰਾਰ ਹੋ ਗਈ। ਮੁਲਜ਼ਮਾਂ ਦੇ ਵਿੱਚ ਇੰਨੀ ਇਨਸਾਨੀਅਤ ਮਰ ਗਈ ਸੀ ਕਿ ਬੱਚੀ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਵੀ ਉਸ ਨੂੰ ਹਸਪਤਾਲ ਲਿਜਾਣ ਦੀ ਬਜਾਏ ਉਸ ਦੇ ਘਰ ਸਾਹਮਣੇ ਸੁੱਟ ਗਏ। ਡੀਐਸਪੀ ਬਾਘਾ ਪੁਰਾਣਾ ਦਲਬੀਰ ਸਿੰਘ ਨੇ ਦੱਸਿਆ ਕਿ ਪੀੜਤ ਲੜਕੀ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਦੇ ਆਧਾਰ ਤੇ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਮੁਲਜ਼ਮ ਲక్ష్ਮਣ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਲਦ ਹੀ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਇੱਥੇ ਦੱਸਣਯੋਗ ਇਹ ਹੈ ਕਿ ਲੜਕੀ ਨੂੰ ਪਿੰਡ ਤੋਂ ਹੀ ਅਗਵਾ ਕੀਤਾ ਗਿਆ ਸੀ। ਅਗਵਾਕਾਰ ਪਿੰਡ ਦੇ ਲੜਕੀ ਦੇ ਹੀ ਦੱਸੇ ਜਾ ਰਹੇ ਹਨ।
ਧੱਕਾ ਹੋਇਆ ਮੇਰੇ ਨਾਲ।
ਕੀ ਹੋਇਆ ਤੁਹਾਡੇ ਨਾਲ ਹਾਦਸਾ?
ਧੱਕਾ ਹੋਇਆ, ਧੱਕੇ ਨਾਲ ਲੈ ਕੇ ਗਿਆ ਮੈਨੂੰ।
ਕੌਣ ਸੀ ਤੇ ਉਹ ਕੌਣ ਸੀ ਤੇ ਕਿੰਨੇ ਜਣੇ ਸੀ?
ਕੌਣ ਲੋਕ ਸੀ ਉਹ?
ਤੇ ਪੰਜ ਚਾਰ ਜਣੇ ਸੀਗੇ ਉਹ।
ਕੀ ਪਛਾਣਦੇ ਹੋ ਤੁਸੀਂ ਉਹਨੂੰ?
ਇੱਕ ਨੂੰ ਪਛਾਣਦੀ ਹਾਂ।
ਤੇ ਬਾਕੀ ਜਿਹੜੇ ਨਾਲ ਦੇ ਸੀ, ਉਹਨਾਂ ਨੂੰ ਨਹੀਂ ਪਛਾਣਦੇ?
ਉਹਨਾਂ ਦਾ ਮੂੰਹ ਬੰਨਿਆ ਹੋਇਆ ਸੀ।
ਕੀ ਕੀਤਾ ਕੀ ਹੈ ਉਹਨਾਂ ਨੇ ਤੁਹਾਡੇ ਨਾਲ? ਕਿੱਥੇ ਲੈ ਕੇ ਗਏ ਸੀਗੇ?
ਖੇਤਾਂ 'ਚ ਲੈ ਕੇ ਗਏ ਸੀ, ਰੇਪ ਹੋਇਆ ਮੇਰੇ ਨਾਲ।
ਕਿੰਨੇ ਜਾਣੇ ਸੀ ਉਹ?
ਚਾਰ ਪੰਜ ਜਣੇ ਸੀਗੇ।
ਜਿਹਨੂੰ ਤੁਸੀਂ ਜਾਣਦੇ ਹੋ ਉਹ ਕੌਣ ਆ? ਉਹਨੂੰ ਕਿਵੇਂ ਜਾਣਦੇ ਹੋ ਤੁਸੀਂ?
ਉਹ ਘਰਾਂ 'ਚੋਂ ਆ ਸਾਡੇ।
ਕੀ ਲੱਗਦਾ ਸੀ ਤੁਹਾਡਾ?
ਉਹਨੇ ਮੈਨੂੰ ਝਿੜਕ ਦਿੱਤੀ ਆ ਕਿ ਤੇਰੇ ਮਾਂ ਪਿਓ ਨੂੰ ਮਾਰ ਦਾਂਗੇ ਜੇ ਨਾ ਗਲਤ ਕੰਮ ਕੀਤਾ ਮੇਰੇ ਨਾਲ ਦਾ।
ਨਹੀਂ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਘਰਾਂ ਚੋਂ ਆ, ਉਹ ਕੀ ਲੱਗਦਾ ਸੀ ਤੁਹਾਡਾ?
ਫਿਰ
ਕੋਈ ਰਿਸ਼ਤੇਦਾਰ ਲੱਗਦਾ ਸੀ ਜਾਂ ਕੌਣ?
ਨਹੀਂ।
ਤੁਹਾਡੀਆਂ ਫੋਟੋਆਂ ਵੀ ਖਿੱਚੀਆਂ ਉਹਨਾਂ ਨੇ?
ਹਾਂ, ਜ਼ਬਰਦਸਤੀ ਫੋਟੋਆਂ ਖਿੱਚੀਆਂ ਉਹਨੇ ਮੇਰੀਆਂ।
ਫੋਟੋ ਉਹਨਾਂ ਕੋਲ ਹੀ ਆ?
ਹਾਂ।
ਤੁਸੀਂ ਕਿੰਨੇ ਦਿਨ ਤੋਂ ਜਾਣਦੇ ਸੀ ਉਹਨਾਂ ਨੂੰ?
ਉਹ 10 ਦਿਨ ਮੈਨੂੰ ਫੋਨ ਲਾਉਂਦਾ ਰਿਹਾ, ਮੇਰੇ ਨਾਲ ਗਲਤ ਕੰਮ ਕਰ, ਮੈਂ ਗਈ ਨਹੀਂ। ਉਹ
ਅੱਛਾ, ਤੁਹਾਨੂੰ ਪਹਿਲਾਂ ਵੀ ਫੋਨ ਉਹ ਲਾਉਂਦਾ ਰਿਹਾ?
ਹਾਂ, ਉਹ ਫਿਰ ਧੱਕੇ ਨਾਲ ਲੈ ਕੇ ਗਏ।
ਤੇ ਤੁਸੀਂ ਘਰਦਿਆਂ ਨੂੰ ਨਹੀਂ ਦੱਸਿਆ ਸੀਗਾ ਕਿ ਮੈਨੂੰ ਫੋਨ ਲਾਉਂਦਾ, ਪਰੇਸ਼ਾਨ ਕਰਦਾ ਹੈ?
ਦੱਸਿਆ ਸੀਗਾ ਮੈਂ।
ਕੀ ਕਹਿੰਦੇ ਘਰਦੇ?
ਫਿਰ ਤਾਂ
ਘਰਦਿਆਂ ਨੇ ਕੀ ਕਿਹਾ?
ਘਰੇ ਜਾ ਕੇ ਇਤਲਾਹ ਦਿੱਤੀ ਸੀ।
ਤੇ ਤੁਹਾਨੂੰ ਕਿੱਥੋਂ ਚੱਕ ਕੇ ਲੈ ਕੇ ਗਏ ਆ?
ਮੈਂ ਦੁਕਾਨ 'ਤੇ ਸੀ।
ਕੀ ਕਰਨ ਗਏ ਸੀ ਦੁਕਾਨ ਤੇ?
ਸੌਦਾ ਲੈਣ ਗਏ ਸੀ।
ਖੜੇ ਸੀ ਉੱਥੇ।
ਕੀ ਮੰਗ ਕਰਦੇ ਹੋ?
ਕੀ ਮੰਗ ਹਨ ਤੁਹਾਡੀ?
ਬਸ ਇਨਸਾਫ ਹੋ ਜੇ।
ਮਿਤੀ
30/1/24 ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਹਸਪੀਟਲ, ਸਿਵਲ ਹਸਪੀਟਲ ਮੋਗਾ ਤੋਂ ਕਿ ਇੱਕ ਲੜਕੀ ਦਾਖਲ ਹੋਈ ਹੈ ਬਾਘੇ ਪੁਰਾਣੇ ਇਲਾਕੇ ਦੀ ਤੇ ਉਸ ਦਾ ਬਿਆਨ ਦਰਜ ਕੀਤਾ ਗਿਆ। ਬਿਆਨ ਦੇ ਉਹਦੇ ਜੋ ਦੱਸਿਆ, ਉਹ ਤੋਂ ਲੱਗਿਆ ਵੀ ਇੱਕ ਗੈਂਗ ਰੇਪ ਦਾ ਮਾਮਲਾ ਹੈਗਾ ਹੈ, ਜੋ ਉਹਨੇ ਦੱਸਿਆ। ਉਸ 'ਚ ਉਹਨੇ ਜਿਸ ਬੰਦੇ ਦਾ ਨਾਂ ਲਿਆ ਸੀ, ਅੱਜ ਐਸਐਚਓ ਸਾਹਿਬ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ। ਇਸੇ ਕਰਕੇ ਪ੍ਰੈਸ ਕਾਨਫਰੰਸ ਦੱਸਿਆ ਗਿਆ ਹੈ ਕਿ ਉਹ ਲੜਕੀ ਪੀੜਤਾ ਹਜੇ ਦਾਖਲ ਹੈ ਹਸਪਤਾਲ ਦੇ ਵਿੱਚ ਤੇ ਜਿਹੜਾ ਦੋਸ਼ੀ ਹੈ, ਇੱਕ ਦੋਸ਼ੀ ਅਸੀਂ ਕਰ ਲਿਆ ਗ੍ਰਿਫਤਾਰ ਤੇ ਜੇ ਬਾਕੀ ਦੋਸ਼ੀ ਜਿਹੜੇ ਹੋਣਗੇ, ਜੇ ਤਫਤੀਸ਼ 'ਚ ਜੋ ਗੱਲ ਆਏਗੀ, ਉਸ ਤੋਂ ਬਾਅਦ ਬਾਕੀ ਦੋਸ਼ੀ ਵੀ ਉਸੇ ਹਿਸਾਬ ਨਾਲ ਗ੍ਰਿਫਤਾਰ ਕੀਤੇ ਜਾਣਗੇ।
ਤੇ ਕਿੰਨੇ ਆਰੋਪੀ ਇਸ ਮਾਮਲੇ 'ਚ ਸ਼ਾਮਲ ਹੈ ਔਰ ਕਿੰਨੇ
ਜੋ ਲੜਕੀ ਨੇ ਦੱਸਿਆ ਹੈ, ਉਹਨੂੰ ਜਦੋਂ ਕਿਡਨੈਪ ਕੀਤਾ ਗਿਆ ਸੀ ਪਿੰਡ ਤੋਂ ਤਾਂ ਕਾਰ 'ਚ ਚਾਰ ਬੰਦੇ ਸੀਗੇ, ਜਿਨ੍ਹਾਂ 'ਚੋਂ ਇੱਕ ਜਿਹੜਾ ਗ੍ਰਿਫਤਾਰ ਕੀਤਾ ਲਛਮਣ ਸਿੰਘ ਸੀਗਾ।
ਇਧਰ ਲੜਕੀ ਕਿੱਥੋਂ ਕਿੱਥੇ ਆ ਰਹੀ ਸੀ ਔਰ ਕਿੱਥੇ ਲੈ ਕੇ ਗਏ ਸੀ?
ਲੜਕੀ ਪਿੰਡ 'ਚ ਹੀ ਸੀਗੀ। ਪਿੰਡ ਡਿਸਕਲੋਜ਼ ਕਰਨਾ ਠੀਕ ਨਹੀਂ ਹੋਏਗਾ ਇਸ ਤਰ੍ਹਾਂ ਇਸ ਤਫਤੀਸ਼ ਦੇ ਇਸ ਪਾਰਟ ਤੇ। ਤੇ ਜਦੋਂ ਟਾਈਮ ਆਏਗਾ, ਅਸੀਂ ਬਾਕੀ ਵੀ ਜਦੋਂ ਦੋਸ਼ੀ ਗ੍ਰਿਫਤਾਰ ਕਰ ਲਾਂਗੇ, ਫਿਰ ਤੁਹਾਨੂੰ ਦੱਸਿਆ ਜਾਏਗਾ ਉਹਦੇ ਬਾਰੇ।
ਕਿਹੜੀ ਧਾਰਾ ਤਹਿਤ ਜਿਹੜਾ ਇਹ ਮਾਮਲਾ ਦਰਜ?
ਇਹ 376 ਡੀ 34 ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਜੀ, ਜਿਹੜਾ ਗੈਂਗ ਰੇਪ ਦੀ ਧਾਰਾ ਹੁੰਦੀ ਹੈ। ਬਾਕੀ ਤਫਤੀਸ਼ 'ਚ ਜੋ ਗੱਲ ਆਏਗੀ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ। ਹਜੇ ਦੋਸ਼ੀ ਦੀ ਵੀ ਇੰਟਰੋਗੇਸ਼ਨ ਹੋਣੀ ਹੈ। ਕੱਲ੍ਹ ਨੂੰ ਇਹਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਅਸੀਂ। ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਾਂਗੇ। ਹਜੇ ਪੀੜਿਤਾ ਦਾ ਬਿਆਨ ਵੀ ਕਰਾਉਣਾ, ਮੈਡੀਕਲ ਉਹਦਾ ਹੋ ਗਿਆ ਹੈਗਾ, ਇਹਦਾ ਵੀ ਮੈਡੀਕਲ ਕਰਾਉਣਾ ਹੈ ਤੇ ਉਸ ਤੋਂ ਬਾਅਦ ਤਫਤੀਸ਼ 'ਚ ਜਿਵੇਂ ਜਿਵੇਂ ਅੱਗੇ ਗੱਲ ਚੱਲੇਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕੁੱਟਮਾਰ ਵੀ ਹੋਈ ਸੀ ਕੁੜੀਆਂ?
ਪਤਾ ਲੱਗਿਆ, ਉਹ ਦਾਖਲ ਜਿਹੜੀ ਹੋਈ ਸੀ, ਉਹਦੇ ਕੁਝ ਸੱਟਾਂ ਲੱਗੀਆਂ ਨੇ, ਐਮਐਲਆਰ 'ਤੇ ਸੱਟਾਂ ਹੈਗੀਆਂ ਨੇ, ਜਿਹੜੀਆਂ ਕਿ ਕੋਈ ਗੰਭੀਰ ਸੱਟਾਂ ਨਹੀਂ ਹੈਗੀਆਂ ਤੇ ਪਰ ਮਤਲਬ ਸੱਟਾਂ ਹੈਗੀਆਂ ਸੀ ਲੜਕੀ ਦੇ।